ਅੱਜ ਹੋਲਾ ਮਨਾਇਆ ਗਿਆ ਸੱਚਖੰਡ ਸ੍ਰੀ ਦਰਬਾਰ ਸਾਹਿਬ।
ਇਹ ਵੀਰ ਜੀ, ਇਸ ਦਿਨ ਨੂੰ ਬੜਾ ਖੁਸ਼ੀਆਂ ਭਰਿਆ ਦਿਨ ਆ। ਸਾਰੇ ਇਹੀ ਕੌਮ ਜਿਹੜੀ ਆ ਗਦਗਦ ਹੋ ਗਈ ਆ। ਅਸੀਂ ਗਲਵੱਕੜੀ ਪਾ ਕੇ ਦਿਨ ਨੂੰ ਮਨਾਉਂਦੇ ਆ, ਕੋਈ ਸਾਡੇ 'ਚ ਭੇਦਭਾਵ ਨਹੀਂ ਹੁੰਦਾ। ਇਸ ਦਿਨ ਨੂੰ ਕਿਹਾ ਗਿਆ ਸੀ ਵੀ ਜਿਹੜੀ ਹੋਲੀ ਮਹੱਲੀ ਨਹੀਂ ਖੇਡਣ ਦੇਣੀ। ਜਦੋਂ ਇਹਨਾਂ ਨੂੰ ਡੱਕਿਆ ਗਿਆ ਵਾ, ਮਹਾਰਾਜ ਨੇ ਆਖਿਆ ਮੈਂ ਹੋਲਾ ਮਹੱਲਾ ਕੱਢੂੰਗਾ। ਇਸ ਦਿਨ ਹੋਲਾ ਮਹੱਲਾ ਜਿਹੜਾ ਅਨੰਦਪੁਰ ਸਾਹਿਬ ਕੱਢਿਆ ਜਾਂਦਾ ਵਾ, ਉਹ ਖਾਲਸੇ ਦਾ ਜਨਮ ਦਿਹਾੜਾ ਉੱਥੇ ਹੀ ਮਨਾਇਆ ਜਾਂਦਾ ਵਾ। ਉਹ ਇੱਕ ਪੰਥ ਦੀ ਚਾਹੇ ਖਾਲਸੇ ਦਾ ਉਹ ਘਰ ਆ, ਉੱਥੇ ਬੜੀ ਖੁਸ਼ੀਆਂ ਨਾਲ ਮਨਾਇਆ ਜਾਂਦਾ। ਉਸੇ ਤਰ੍ਹਾਂ ਹੀ ਇੱਥੇ ਦਰਬਾਰ ਸਾਹਿਬ ਵੀ ਆ, ਲੱਖਾਂ ਦੀ ਦੁਨੀਆ 'ਚ ਆਈ ਆ, ਜਿਹੜੇ ਫੁੱਲ ਭਾਂਤ ਭਾਂਤ ਦੇ ਲੈ ਕੇ ਆਏ ਆ। ਬਹੁਤ ਵਧੀਆ ਤੇ ਸੋਹਣਾ ਦਿਨ ਮਨਾਇਆ ਗਿਆ।
ਪਰਫਿਊਮ ਨੂੰ ਰੋਕ ਲਗਾਈ ਜਾਂਦੀ ਐਸਜੀਪੀਸੀ ਵੱਲੋਂ ਹਰ ਵਾਰ।
ਉਹ ਵੀ ਕਿਸੇ ਚੀਜ਼ਾਂ ਦਾ ਕੈਮੀਕਲ ਪਾ ਕੇ ਬਣਾਇਆ ਜਾਂਦਾ, ਇਹ ਕਰਕੇ ਡੱਕਿਆ ਗਿਆ। ਇੱਥੇ ਅੱਤਰ ਵੀ ਵਰਤੇ ਜਾਂਦੇ ਨੇ, ਹੋਰ ਭਾਂਤ ਭਾਂਤ ਦੇ ਚੀਜ਼ਾਂ ਵਰਤੀਆਂ ਜਾਂਦੀਆਂ ਨੇ, ਪਰ ਉਹ ਜਿਹਾ ਪਰਫਿਊਮ ਜਿਹੜਾ ਤਾਂ ਕਰਕੇ ਬੰਦ ਕੀਤਾ ਗਿਆ।
ਠੀਕ ਠੀਕ ਹੈ। ਇੱਕ ਮਿੰਟ, ਅੱਜ ਹੋਲਾ ਮਹੱਲਾ ਦੇਖਣ ਆਏ ਜੇ?
ਬਹੁਤ ਵਧੀਆ, ਆਨੰਦ ਆ ਗਿਆ ਹੋਲੇ ਮਹੱਲੇ ਦਾ।
ਜੀ ਜੀ ਅਜਿਹਾ ਐਕਸਪੀਰੀਅੰਸ ਕਿਤੇ ਹੋਰ ਦੇਖਣ ਨੂੰ ਮਿਲਿਆ ਇਹ ਅਜਿਹਾ?
ਨਾ ਨਾ ਨਾ, ਇੱਥੇ।
ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਆਪਾਂ ਵੇਰਕਾ।
ਜੀ, ਵੇਰਕੇ ਤੋਂ ਆਏ।
ਪੁਸ਼ਪਿੰਦਰ ਸਿੰਘ ਜੀ, ਮੈਂ ਦਿੱਲੀ ਤੋਂ ਆਇਆ।
ਜੀ, ਅ, ਅਜਿਹਾ ਨਜ਼ਾਰਾ ਕਿਤੇ ਦੇਖਿਆ ਹੋਲੇ ਮਹੱਲੇ ਦਾ?
ਅਲੌਕਿਕ ਨਜ਼ਾਰਾ, ਅਲੌਕਿਕ ਨਜ਼ਾਰਾ। ਲੋਕੀ ਕਹਿੰਦੇ ਮਥੁਰੇ ਦੀ, ਵਰਿੰਦਾਵਨ ਦੀ, ਮੈਂ ਕਹਿੰਦਾ ਇੱਕ ਵਾਰ ਗੁਰੂ ਦੀ ਇੱਧਰ ਆਓ, ਅੰਮ੍ਰਿਤਸਰ ਆਓ, ਦੇਖੋ ਕਿਸ ਤਰ੍ਹਾਂ ਇੱਥੇ ਹੋਲਾ ਮਹੱਲਾ ਖੇਡਿਆ ਜਾਂਦਾ ਹੈ।
ਜੀ, ਅ, ਅੱਜ ਸਪੈਸ਼ਲ ਆਏ ਸੀ ਇੱਥੇ ਜਾਂ?
ਸਪੈਸ਼ਲ ਜੀ, ਸਪੈਸ਼ਲ ਹੋਲੇ ਮਹੱਲੇ ਵਾਸਤੇ ਆਇਆ। ਵੈਸੇ ਤਾਂ ਤਿੰਨ ਮਹੱਲੇ ਹੁੰਦੇ ਨੇ, ਦੁਸਹਿਰੇ ਦਾ ਮਹੱਲਾ ਹੁੰਦਾ ਸੀਗਾ ਕਿਸੇ ਟਾਈਮ ਵਿੱਚ, ਦੀਵਾਲੀ ਦਾ ਹੁੰਦਾ ਸੀ, ਵਿਸਾਖੀ ਦਾ ਹੁੰਦਾ ਸੀ, ਕਰ ਕਰਾ ਕੇ ਹੁਣ ਇੱਕੋ ਹੀ ਰਹਿ ਗਿਆ ਹੋਲਾ ਮਹੱਲਾ।
ਜੀ ਜੀ
ਤੇ ਅਸੀਂ ਕਿਉਂ ਨਾ ਇਹਨੂੰ ਗੁਰੂ ਸਾਹਿਬ ਦੇ ਨਾਲ ਮਨਾਈਏ, ਗੁਰੂ ਦੀ ਗੋਦ ਵਿੱਚ।
ਜੀ ਅ, ਹਰ ਵਾਰ ਨਾ ਪਰਫਿਊਮ ਤੋਂ ਰੋਕ ਲਗਾਈ ਜਾਂਦੀ ਕਿ ਪਰਫਿਊਮ 'ਚ ਕੈਮੀਕਲ ਬਹੁਤ ਹੁੰਦੇ, ਲੇਕਿਨ ਫਿਰ ਵੀ ਸੰਗਤ ਲੈ ਕੇ ਆਂਦੀ, ਕੀ ਕਹਿਣਾ ਚਾਹੁੰਦੇ?
ਐਸੇ ਬਾਰੇ ਇਹ ਕਹਾਂਗੇ ਕਿ ਮਿਸਟ ਲੈ ਕੇ ਆਓ, ਵਾਟਰ ਬੇਸ ਪਰਫਿਊਮ ਲੈ ਕੇ ਆਓ, ਐਲਕੋਹਲ ਵਾਲੇ ਨਾ ਲੈ ਕੇ ਆਓ। ਐਲਕੋਹਲ ਵਾਲੇ ਅੱਖਾਂ ਨੂੰ ਵੀ ਖਰਾਬ ਕਰਦੇ ਨੇ ਨਾ। ਐਜ਼ ਅ ਪਰਫਿਊਮਰ, ਮੇਰੀ ਆਪਣੀ ਫੈਕਟਰੀ ਹੈ ਦਿੱਲੀ ਬਵਾਨਾ ਦੇ ਅੰਦਰ, ਮੈਂ ਪਰਫਿਊਮ ਦਾ ਬਲੈਂਡਰ ਹੈਗਾ।
ਜੀ ਜੀ
ਮੈਂ ਇਹ ਕਹਿ ਸਕਦਾ ਕਿ ਐਲਕੋਹਲ ਵਾਲੇ ਨਾ ਲੈ ਕੇ ਆਓ, ਮਿਸਟ ਵਿੱਚ ਵਾਟਰ ਬੇਸ ਪਰਫਿਊਮ ਲੈ ਕੇ ਆਓ, ਜ਼ਰੂਰ ਲੈ ਕੇ ਆਓ, ਉਹ ਵਾਲੇ ਹੀ ਲੈ ਕੇ ਆਓ, ਦੂਸਰੇ ਨਾ ਲੈ ਕੇ ਆਓ।
ਗੁਰੂ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਹੋਲੇ ਮਹੱਲੇ ਦਾ ਦਿਵਸ ਹੈ, ਪੁਰਬ ਹੈ, ਖਾਲਸੇ ਦੀ ਝੋਲੀ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਨੂੰ ਪਾਇਆ। ਹੋਰਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਮਹੱਲਾ। ਸਾਰੇ ਧਰਮਾਂ ਨੂੰ ਆਪਣੇ ਆਪਣੇ ਧਰਮਾਂ ਦੇ ਵਿੱਚ ਹਰ ਜੋ ਤਿਉਹਾਰ ਹੈ ਮੁਬਾਰਕ ਹੈ। ਖਾਲਸੇ ਦਾ ਕਦੀ ਕਿਸੇ ਨਾਲ ਵੈਰ ਵਿਰੋਧ ਨਹੀਂ ਹੈ, ਪਰ ਜੋ ਸੱਚਾ ਸਿੱਖ ਹੈ, ਗੁਰੂ ਦਾ ਪਿਆਰਾ ਹੈ, ਉਹ ਹਰਿਮੰਦਰ ਸਾਹਿਬ ਜਾਂ ਹਜੂਰ ਸਾਹਿਬ ਵੱਖ ਵੱਖ ਜਗ੍ਹਾ ਤੇ ਜਾ ਕੇ ਖਾਲਸੇ ਦਾ ਹੋਲਾ ਮਹੱਲਾ ਮਨਾਉਂਦਾ ਹੈ। ਲਾਲ ਰੰਗ ਜਿਸ ਕੋ ਲਗਾ ਤਿਸ ਤੇ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਰਾਮਦਾਸ ਦੇ ਚਰਨਾਂ 'ਚ ਝੋਲੀਆਂ ਭਰ ਕੇ ਜਾਓ, ਸੁੱਖ ਸ਼ਾਂਤੀ ਪ੍ਰਾਪਤ ਕਰੋ। ਇਸੇ ਤਰ੍ਹਾਂ ਗੁਰੂ ਘਰ ਦੇ ਦਰਸ਼ਨਾਂ ਲਈ ਆਉਂਦੇ ਰਹੋ ਤੇ ਇੱਥੇ ਖੁਸ਼ੀਆਂ ਲੈਂਦੇ ਰਹੋ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਹੋਲਾ ਨਾ ਹੋਲੀ ਖੇਡੀ, ਕੀ ਲੱਗਾ?
ਬਹੁਤ ਵਧੀਆ, ਇੱਕ ਮਨ ਨੂੰ ਸਕੂਨ ਮਿਲਿਆ, ਜੋ ਇੱਕ ਕੀ ਠੰਡਕ ਮਿਲੀ ਇੱਥੇ ਆ ਕੇ ਸੰਗਤ ਦੇ ਦਰਸ਼ਨ ਕਰਕੇ। ਪਰ ਇੱਕ ਬੇਨਤੀ ਕਰਾਂਗੇ ਸੰਗਤ ਨੂੰ, ਅਗਾਂਹ ਤੋਂ ਜਦੋਂ ਵੀ ਇੱਥੇ ਤੁਸੀਂ ਸਪਰੇਅ ਲੈ ਕੇ ਆਓ, ਅਲਕੋਹਲ ਤੋਂ ਬਿਨਾਂ ਲੈ ਕੇ ਆਓ, ਕੋਈ ਗੁਰੂ ਸਾਹਿਬਾਂ ਦੇ ਉੱਤੇ ਇਹ ਸਪਰੇਅ ਹੋਣਾ ਹੁੰਦਾ, ਸੰਗਤ ਦੇ ਉੱਪਰ ਹੋਣਾ, ਤੇ ਬਿਨਾਂ ਅਲਕੋਹਲ ਤੋਂ ਯੂਜ਼ ਕਰੋ, ਕੋਈ ਕੈਮੀਕਲ ਨਾ ਵਿੱਚ ਪਾਇਆ ਜਾਵੇ।
ਐਸਜੀਪੀਸੀ ਦੇ ਪ੍ਰਬੰਧ ਕਿੱਦਾਂ ਦੇ ਲੱਗੇ?
ਬਹੁਤ ਵਧੀਆ ਅਰੇਂਜਮੈਂਟ ਉਹਨਾਂ ਦਾ, ਬਹੁਤ ਪ੍ਰਬੰਧ ਹੈਗਾ, ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ।
ਠੀਕ।